ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਉਸ ਪੂਜਨਯੋਗ ਸ਼ਖਸ ਤੇ ਉਸ ਦੀਆਂ ਕੋਸ਼ਿਸ਼ਾਂ ਬਾਰੇ ਜ਼ਿਕਰ ਕਰਾਂਗੇ, ਜਿਸ ਨੇ ਪੈਨਸ਼ਨਰਸ ਨੂੰ ਤਰਸਯੋਗ ਜ਼ਿੰਦਗੀ ਜਿਉਣ ਦੀ ਮਜਬੂਰੀ ਵਿੱਚੋਂ ਬਾਹਰ ਕੱਢ ਕੇ ਖੁਸ਼ਹਾਲ ਤੇ ਇੱਜ਼ਤ ਦੀ ਜ਼ਿੰਦਗੀ ਬਤੀਤ ਕਰਨ ਵਿੱਚ ਯੋਗਦਾਨ ਪਾਇਆ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਅਸੀਂ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ ਅੱਜ ਓਲਡ ਪੈਨਸ਼ਨ ਸਕੀਮ ਦੇ ਤਹਿਤ ਪੈਨਸ਼ਨ ਪ੍ਰਾਪਤ ਕਰਨ ਵਾਲੇ ਪੈਨਸ਼ਨਰਸ ਰਿਟਾਇਰਮੈਂਟ ਤੋਂ ਬਾਅਦ ਖੁਸ਼ਗਵਾਰ ਜ਼ਿੰਦਗੀ ਬਤੀਤ ਕਰਦੇ ਹੋਏ ਇੱਜ਼ਤ ਦੀ ਰੋਟੀ ਖਾਣ ਦੇ ਸਮਰੱਥ ਹਨ। ਪਰੰਤੂ ਅਜਿਹਾ ਸਿਰਫ 1977 ਤੋਂ ਬਾਅਦ ਹੀ ਸੰਭਵ ਹੋਇਆ ਹੈ ਤੇ ਇਸ ਤੋਂ ਪਹਿਲਾਂ ਪੈਨਸ਼ਨਰਸ ਨਿਗੂਣੀ ਪੈਨਸ਼ਨ ਦੇ ਉੱਤੇ ਗੁਜ਼ਾਰਾ ਕਰਦੇ ਸਨ ਤੇ ਉਹਨਾਂ ਦੀ ਜ਼ਿੰਦਗੀ ਇੱਕ ਤਰ੍ਹਾਂ ਦੇ ਨਾਲ ਤਰਸਯੋਗ ਹੀ ਸੀ। ਪਰੰਤੂ 1977 ਤੋਂ ਬਾਅਦ ਜੇ ਪੈਨਸ਼ਨ ਦੀ ਰਕਮ ਚੰਗੀ ਮਿਲਣ ਲੱਗ ਪਈ, ਤਾਂ ਇਸ ਦੇ ਪਿੱਛੇ ਇੱਕ ਮਹਾਨ ਸ਼ਖਸ ਦੀਆਂ ਕੋਸ਼ਿਸ਼ਾਂ ਦੇ ਸਿੱਟੇ ਵਜੋਂ ਵਾਪਰਿਆ ਸੀ। ਤਾਂ ਆਓ ਜਾਣਦੇ ਹਾਂ ਕਿ ਉਸ ਦੇਵਤੇ ਵਰਗੇ ਮਹਾਨ ਵਿਅਕਤੀ ਨੇ ਕਿਵੇਂ ਇਹ ਕਾਰਨਾਮਾ ਕਰ ਦਿਖਾਇਆ। ਦਰਅਸਲ ਇਹ ਕਾਰਨਾਮਾ ਡੀ.ਐਸ. ਨਾਕਰਾ ਨਾਂ ਦੇ ਇੱਕ ਸ਼ਖਸ ਨੇ ਕਰ ਦਿਖਾਇਆ, ਜਿਸ ਦਾ ਜਨਮ 8 ਅਪ੍ਰੈਲ 1914 ਨੂੰ ਮੁੰਬਈ ਵਿਖੇ ਹੋਇਆ ਸੀ। ਉਸ ਨੇ 1937 ਵਿੱਚ ਸਿਵਲ ਸਰਵਿਸਿਜ਼ ਐਗਜ਼ਾਮ ਪਾਸ ਕੀਤਾ ਤੇ ਕੇਂਦਰ ਸਰਕਾਰ ਦੀ ਡਿਫੈਂਸ ਅਕਾਊਂਟ ਸਰਵਿਸ ਜੁਆਇਨ ਕਰ ਲਈ। 1977 ਤੋਂ ਪਹਿਲਾਂ ਪੈਨਸ਼ਨਰਸ ਨੂੰ ਨਿਗੂਣੀ ਪੈਨਸ਼ਨ ਮਿਲਦੀ ਸੀ, ਜਿਸ ਕਰਕੇ ਉਹ ਤਰਸਯੋਗ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਸਨ। ਪਰੰਤੂ 1979 ਵਿੱਚ ਕੇਂਦਰ ਸਰਕਾਰ ਨੇ ਖੁੱਲ੍ਹ ਦਿਲੀ ਦਿਖਾਉਂਦੇ ਹੋਏ ਪੈਨਸ਼ਨਾਂ ਵਿੱਚ ਵਾਧਾ ਤਾਂ ਕੀਤਾ, ਪਰੰਤੂ ਇਹ ਵਾਧਾ ਸਿਰਫ ਉਹਨਾਂ ਲਈ ਹੀ ਐਪਲੀਕੇਬਲ ਸੀ ਜੋ ਅਜੇ ਗਵਰਨਮੈਂਟ ਸਰਵਿਸ ਦੇ ਵਿੱਚ ਸਨ। ਇਹ ਫੈਸਲਾ ਉਹਨਾਂ ਪੈਨਸ਼ਨਰਾਂ ਲਈ ਇੱਕ ਸਰਾਪ ਵਾਂਗੂ ਹੀ ਸੀ ਜੋ ਪਹਿਲਾਂ ਰਿਟਾਇਰ ਹੋ ਚੁੱਕੇ ਸਨ। ਡੀ.ਐਸ. ਨਾਕਰਾ ਨੇ ਇਸ ਸਥਿਤੀ ਨੂੰ ਗਹੁ ਦੇ ਨਾਲ ਭਾਂਪਿਆ ਤੇ ਮਾਣਯੋਗ ਸੁਪਰੀਮ ਕੋਰਟ ਵਿੱਚ ਇੱਕ ਪਬਲਿਕ ਪਟੀਸ਼ਨ ਦਾਇਰ ਕੀਤੀ। ਸੁਪਰੀਮ ਕੋਰਟ ਵੱਲੋਂ ਮਿਤੀ 17/12/1982 ਨੂੰ ਇੱਕ ਹਿਸਟੋਰਿਕ ਤੇ ਲੈਂਡਮਾਰਕ ਜੱਜਮੈਂਟ ਦਿੱਤੀ ਗਈ, ਜੋ ਕਿ ਪੈਨਸ਼ਨਰਸ ਲਈ ਇੱਕ ਵਰਦਾਨ ਤੋਂ ਘੱਟ ਨਹੀਂ ਸੀ। ਇਸ ਹਿਸਟੋਰਿਕ ਜੱਜਮੈਂਟ ਵਿੱਚ ਸੁਪਰੀਮ ਕੋਰਟ ਦੁਆਰਾ ਕਿਹਾ ਗਿਆ ਕਿ ਪੈਨਸ਼ਨ ਇੱਕ ਅਧਿਕਾਰ ਹੈ ਤੇ ਪੈਨਸ਼ਨਰਾਂ ਨੂੰ ਡੀਏ, ਡੀਆਰ, ਹੈਲਥ ਬੈਨੀਫਿਟਸ ਤੇ ਡੈਥ ਕੰਪਨਸੇਸ਼ਨ ਦੀ ਰਕਮ ਉਸੇ ਤਰ੍ਹਾਂ ਹੀ ਮਿਲਣੀ ਚਾਹੀਦੀ ਹੈ, ਜਿਵੇਂ ਕਿ ਇਹ ਸਰਵਿੰਗ ਮੁਲਾਜ਼ਮਾਂ ਨੂੰ ਸਰਕਾਰ ਦੁਆਰਾ ਦਿੱਤੀ ਜਾਂਦੀ ਹੈ। ਫੈਸਲੇ ਵਿੱਚ ਇਹ ਵੀ ਕਿਹਾ ਗਿਆ ਕਿ ਪੈਨਸ਼ਨ ਸਰਕਾਰ ਦੀ ਮਰਜ਼ੀ ਦੇ ਉੱਤੇ ਨਿਰਭਰ ਨਹੀਂ ਕਰਦੀ, ਸਗੋਂ ਇਹ ਕਿਸੇ ਵਿਅਕਤੀ ਦੁਆਰਾ ਲੰਬੇ ਸਮੇਂ ਤੱਕ ਕੀਤੀ ਗਈ ਸੇਵਾ ਦਾ ਫਲ ਹੁੰਦਾ ਹੈ, ਜੋ ਓਲਡ ਏਜ ਵਿੱਚ ਗਰੀਬੀ ਤੋਂ ਬਚਣ ਦਾ ਇੱਕ ਸਾਧਨ ਹੈ। ਇਸੇ ਕਰਕੇ ਹੀ ਅਸੀਂ ਅੱਜ ਵੀ 17 ਦਸੰਬਰ ਨੂੰ ਪੈਨਸ਼ਨਰਸ ਡੇ ਮਨਾਉਂਦੇ ਹਾਂ, ਤਾਂ ਜੋ ਮਾਣਯੋਗ ਸੁਪਰੀਮ ਕੋਰਟ ਦੁਆਰਾ 17/12/1982 ਦੀ ਦਿੱਤੀ ਗਈ ਹਿਸਟੋਰਿਕ ਜਜਮੈਂਟ ਨੂੰ ਯਾਦ ਰੱਖ ਸਕੀਏ। ਡੀਐਸ ਨਾਕਰਾ ਨੇ 95 ਸਾਲ ਦੀ ਲੰਬੀ ਜ਼ਿੰਦਗੀ ਭੋਗਣ ਤੋਂ ਬਾਅਦ 29/7/2009 ਨੂੰ ਸਵਰਗ ਸਿਧਾਰ ਗਏ ਸਨ। ਉਹਨਾਂ ਦੀ ਯਾਦ ਨੂੰ ਸਮਰਪਿਤ ਹੋ ਕੇ ਹਰੇਕ ਪੈਨਸ਼ਨਰਸ ਦੁਆਰਾ ਉਸ ਮਹਾਨ ਸ਼ਖਸੀਅਤ ਨੂੰ ਸੈਲਿਊਟ ਕੀਤਾ ਜਾਣਾ ਚਾਹੀਦਾ ਹੈ, ਜੋ ਕਿ ਉਹਨਾਂ ਦੀਆਂ ਪੈਨਸ਼ਨਰਸ ਦੀਆਂ ਕੀਤੀਆਂ ਕੋਸ਼ਿਸ਼ਾਂ ਦੇ ਯੋਗਦਾਨ ਪ੍ਰਤੀ ਸੱਚੀ ਸ਼ਰਧਾਂਜਲੀ ਹੋਵੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।